ਸਤਿ ਸ਼੍ਰੀ ਅਕਾਲ ਜੀ, ਮੈਂ ਰਵਨੀਤ ਤੁਹਾਡਾ ਸਭ ਦਾ ਸਵਾਗਤ ਕਰਦੀ ਹਾਂ ਤੇ ਉਮੀਦ ਕਰਦੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਅਸੀਂ ਫੇਰ ਹਾਜ਼ਰ ਹਾਂ ਜੀ ਬਹੁਤ ਸੋਹਣੇ ਸੂਟਸ ਲੈ ਕੇ, ਬਹੁਤ ਹੀ ਪਿਆਰੇ ਸੂਟਸ ਨੇ, ਕੁਝ ਆਫਰਸ ਨੇ। ਆਫਰ ਅਸੀਂ ਸਟਾਰਟ ਕੀਤਾ ਸੀਗਾ ਜੀ ਦੀਵਾਲੀ ਵਾਲੇ ਦਿਨ। ਅਹ ਦੀਵਾਲੀ ਤੋਂ ਇੱਕ ਦਿਨ ਪਹਿਲਾਂ ਅਸੀਂ ਨੇ ਆਫਰ ਸ਼ੁਰੂ ਕੀਤਾ ਸੀਗਾ, ਸਾਰੀਆਂ ਭੈਣਾਂ ਨੂੰ ਅਨਾਉਂਸਮੈਂਟ ਕਰਤੀ ਸੀਗੀ ਇਹਦੀ ਕਿ ਅਸੀਂ ਡਰਾਅ ਕੱਢਾਂਗੇ। ਦੀਵਾਲੀ ਤੋਂ ਸ਼ੁਰੂ ਕਰ ਕੀਤਾ ਇਹ ਆਫਰ ਹੈ, ਗੁਰਪੁਰਬ ਵਾਲੇ ਦਿਨ ਜਾ ਕੇ ਅਸੀਂ ਇਹਦੇ ਲਾਈਵ ਹੋਵਾਂਗੇ, ਲਾਈਵ ਹੋ ਕੇ ਡਰਾਅ ਕੱਢਾਂਗੇ ਜੀ। ਲਾਈਵ ਦੇ ਵਿੱਚ ਕੀ ਹੈ ਕਿ ਜਿਹੜੀਆਂ ਭੈਣਾਂ ਹੁਣ ਤੱਕ ਸਾਥੋਂ ਸ਼ਾਪਿੰਗ ਕਰ ਰਹੀਆਂ ਨੇ, ਜਦ ਦਾ ਅਸੀਂ YouTube ਦੇ ਉੱਤੇ ਚੈਨਲ ਖੋਲ੍ਹਿਆ ਤੇ ਆਨਲਾਈਨ ਸ਼ਾਪਿੰਗ ਕਰ ਰਹੀਆਂ ਨੇ, ਉਹਨਾਂ ਭੈਣਾਂ ਦੇ ਨਾਮ ਇਨਕਲੂਡ ਕਰਾਂਗੇ ਜੀ। ਜਿਹੜੀਆਂ ਸਾਡੇ ਨਾਲ ਭੈਣਾਂ ਜੁੜੀਆਂ ਹੋਈਆਂ ਨੇ, ਜਿਹੜੀਆਂ ਸਾਨੂੰ ਵੀਡੀਓਜ਼ ਨੂੰ ਸਾਡੇ ਨੂੰ ਮੈਕਸਿਮਮ ਸ਼ੇਅਰ ਕਰ ਰਹੀਆਂ ਨੇ WhatsApp status ਦੇ ਉੱਤੇ ਤੇ ਹੋਰ ਉੱਤੇ, ਤੇ ਜਿਹੜੀਆਂ ਕਮੈਂਟਸ ਦੇ ਵਿੱਚ ਸਾਨੂੰ ਐਕਟਿਵ ਐਕਟੀਵੇਟ ਰਹਿੰਦੀਆਂ ਨੇ, ਉਹਨਾਂ ਭੈਣਾਂ ਦੇ ਨਾਮ ਸਭ ਦੇ ਇਨਕਲੂਡ ਕੀਤੇ ਜਾਣਗੇ। ਪਿਛਲੀ ਵੀਡੀਓ ਦੇ ਵਿੱਚ ਅਸੀਂ ਨੇ ਕੁਝ ਨਾਮ ਭੈਣਾਂ ਦੇ ਕੀਤੇ ਸੀਗੇ ਜਿਨ੍ਹਾਂ ਦਾ ਮੈਨੂੰ ਧਿਆਨ ਰਿਹਾ, ਪਰ ਕਈ ਭੈਣਾਂ ਨੇ ਜਿਨ੍ਹਾਂ ਦਾ ਸਕਿਪ ਹੋ ਗਿਆ, ਹਨਾ। ਤਾਂ ਸਕਿਪ ਹੋ ਜਾਂਦਾ ਕਿਉਂਕਿ ਕਈਆਂ ਦਾ, ਸਾਰੀਆਂ ਭੈਣਾਂ ਦਾ ਨਾਮ ਸੇਵ ਕਰਨਾ ਮੁਸ਼ਕਲ ਹੋ ਜਾਂਦਾ, ਕਈ ਵਾਰ ਮਾਈਂਡ 'ਚੋਂ ਰਹਿ ਜਾਂਦਾ। ਤਾਂ ਜਿਹੜੀਆਂ ਭੈਣਾਂ ਰਹਿ ਗਈਆਂ, ਪਲੀਜ਼ ਆਪਦਾ ਕਮੈਂਟ ਬਾਕਸ ਦੇ ਵਿੱਚ ਜਾ ਕੇ ਆਪਦੇ ਨਾਮ ਜ਼ਰੂਰ ਮੈਂਸ਼ਨ ਕਰਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰਿਓ, ਠੀਕ ਹੈ। ਤੇ ਜਿਹੜੀਆਂ ਭੈਣਾਂ ਸਾਥੋਂ ਸ਼ਾਪਿੰਗ ਹੁਣ ਕਰ ਰਹੀਆਂ ਨੇ ਜਾਂ ਪਹਿਲਾਂ ਕਰ ਲਈ, ਉਹਨਾਂ ਨੂੰ ਵੀ ਇਨਕਲੂਡ ਕਰਾਂਗੇ। ਜ਼ਰੂਰੀ ਨਹੀਂ ਹੈਗਾ ਕਿ ਜਿਹੜੀਆਂ ਭੈਣਾਂ ਨੇ ਆਰਡਰ ਪਲੇਸ ਕੀਤੇ ਨੇ ਗੁਰਪੁਰਬ ਤੋਂ ਪਹਿਲਾਂ ਪਹਿਲਾਂ, ਅਸੀਂ ਉਹਨਾਂ ਦੇ ਨਾਮ ਵੀ ਇਨਕਲੂਡ ਕਰਾਂਗੇ। ਤੇ ਜਿੱਦਣ ਲਾਈਵ ਹੋਣਾ, ਲਾਈਵ ਦੇ ਵਿੱਚ ਪਹਿਲਾਂ ਤੁਹਾਡੇ ਸਾਹਮਣੇ ਪਰਚੀਆਂ ਬਣਾ ਕੇ ਵਿੱਚ ਪਾ ਕੇ ਇੱਕ ਇੱਕ ਭੈਣ ਦਾ ਨਾਮ ਤੁਹਾਨੂੰ ਦਿਖਾ ਕੇ ਵਿੱਚ ਇਨਵੋਲਵ ਕਰਾਂਗੇ। ਤਿੰਨ ਸੂਟ ਨੇ ਜੀ, ਗਿਆਰਾਂ ਗਿਆਰਾਂ ਸੌ ਦੀ ਰੇਂਜ ਦੇ ਸੂਟਸ ਰਹਿਣਗੇ, ਬਹੁਤ ਹੀ ਪਿਆਰੇ ਨੇ। ਤਾਂ ਸਾਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਸਾਰੀਆਂ ਐਕਟਿਵ ਰਹੋ। ਜਿਹੜੀਆਂ ਭੈਣਾਂ ਰਹਿ ਗਈਆਂ, ਪਲੀਜ਼ ਆਪਦੇ ਨਾਮ ਜ਼ਰੂਰ ਮੈਂਸ਼ਨ ਕਰੋ ਕਮੈਂਟ ਬਾਕਸ ਦੇ ਵਿੱਚ ਆ ਕੇ। ਤਾਂ ਜੀ ਹੁਣ ਮੈਂ ਸ਼ੁਰੂ ਕਰਦੀ ਹਾਂ ਆਪਦੇ ਸੂਟ ਤੋਂ। ਉੱਤੋਂ red colour the, red and rust colour the cotton the suit ਪਾਇਆ ਜੀ। Red and rust colour the cotton the suit ਹੈ। ਥੋੜਾ ਜਿਹਾ ਮੈਂ ਕੰਪੈਰੀਟਿਵਲੀ ਉੱਚਾ ਪਾਇਆ ਜਿੰਨਾ ਮੈਂ ਆਮ ਰੂਟੀਨ ਦੇ ਨਾਲੋਂ ਪਾਉਣੀ ਆ। ਫਰਸ਼ੀ ਇਹਦੀ ਸਲਵਾਰ ਹੈ ਜੀ, ਫਰਸ਼ੀ ਮੈਂ ਇਹਦੇ ਨਾਲ ਸਲਵਾਰ ਬਣਾਈ ਹੈ ਬਿਲਕੁਲ ਪਲੇਨ, ਤੇ ਐਮਬ੍ਰੋਇਡਰੀ ਕੀਤੀ ਹੈ। ਐਮਬ੍ਰੋਇਡਰੀ ਹੈ ਜਿਹੜੀ ਜਿਹੜੀ ਮੇਰੀ ਐਮਬ੍ਰੋਇਡਰੀ ਹੈ ਜੀ, ਸਾਰੀ ਸਿੰਗਲ ਟਾਂਕੇ 'ਚ ਹੈ, ਬਹੁਤ ਬਰੀਕ ਟਾਂਕੇ ਹੈ, ਕੰਟਰਾਸਟਡ ਧਾਗੇ ਦੇ ਨਾਲ ਹੈ, ਬਰੀਕ ਬਰੀਕ ਅੰਬੀਆਂ ਨੇ, ਹਨਾ। ਤੇ ਦੁਪੱਟਾ ਯੂਜ਼ ਕੀਤਾ ਜੀ ਮੈਂ, ਉਹ ਵੀ ਚੈੱਕ ਬੇਸ ਦੇ ਉੱਤੇ ਹੈ, ਔਰਗੈਂਜ਼ਾ ਦਾ, ਰੈੱਡ ਐਂਡ ਕੰਬੀਨੇਸ਼ਨ ਕੰਟਰਾਸਟਡ ਜਿਹੜੀ ਐਮਬ੍ਰੋਇਡਰੀ ਹੈ ਉਸੇ ਦੇ ਨਾਲ ਕੀਤਾ। ਤੁਸੀਂ ਇਸ ਨੂੰ ਸੇਮ ਰੰਗ ਤੇ ਕਲਰ ਕੰਬੀਨੇਸ਼ਨ ਤੇ ਬਣਾ ਸਕਦੇ ਹੋ ਜਾਂ ਕਿਸੇ ਹੋਰ ਰੰਗ ਤੇ ਚਾਹੁੰਦੇ ਹੋ ਤਾਂ ਉਸ ਤੇ ਵੀ ਬਣ ਜਾਊਗਾ। ਤੇ ਭੈਣਾਂ ਨੂੰ ਰਿਕੁਐਸਟ ਹੈ, ਇੱਕ ਸੱਚ ਜਿਹੜੀ ਮੈਂ ਲਾਸਟ ਵੀਡੀਓ ਪੋਸਟ ਕੀਤੀ ਸੀਗੀ, ਉਹਦੇ ਵਿੱਚ ਮੈਂ ਸੂਟ ਪਾਇਆ ਹੋਇਆ ਸੀਗਾ ਤੇ ਉਹ ਲਾਸਟ ਪੀਸ ਹੀ ਸੀਗਾ, ਹਨਾ। ਆਹ ਵਾਲਾ ਸੂਟ ਸੀਗਾ, ਮੈਂ ਇਸ ਸੂਟ ਦੀ ਗੱਲ ਕਰਦੀ ਹਾਂ, ਮੈਨੂੰ ਹੁਣ ਧਿਆਨ 'ਚ ਨਹੀਂ ਹੈਗਾ ਕਿਉਂਕਿ ਦੀਵਾਲੀ ਕਰਕੇ ਬਹੁਤ ਸਾਰੇ ਮੈਸੇਜੇਸ ਆਏ ਸੀਗੇ। ਆਹ ਵਾਲੇ ਸੂਟ ਦੀ ਗੱਲ ਕਰ ਰਹੀ ਹਾਂ ਮੈਂ, ਤਾਂ ਵਿੱਚ ਉਹਨਾਂ ਦੇ ਸਕਿਪ ਕਰ ਗਿਆ, ਮੇਬੀ ਸ਼ਾਇਦ ਡਿਲੀਟ ਹੋ ਗਿਆ। ਤੇ ਇਹ ਜਿਹੜੀ ਭੈਣ ਨੇ ਵੀ ਲੈਣਾ ਸੂਟ, ਪਲੀਜ਼ ਦੁਬਾਰੇ ਮੈਂਸ਼ਨ ਕਰ ਦਿਓ। ਜੇ ਤੁਸੀਂ ਨੇ ਪੇਮੈਂਟ ਕੀਤੀ ਹੋਈ ਹੈ ਤਾਂ ਮੈਨੂੰ ਉਹਦਾ ਸਕਰੀਨਸ਼ਾਟ ਕਰ ਦਿਓ ਤੇ ਆਪਦੀ ਨਾਲ ਮੈਜ਼ਰਮੈਂਟ ਭੇਜ ਦਿਓ, ਹਨਾ, ਕਿ ਅਸੀਂ ਉਸੇ ਹਿਸਾਬ ਨਾਲ ਇਸ ਨੂੰ ਰੈਡੀ ਕਰਵਾ ਦਈਏ। ਕੁੜਤੀ ਸਟਾਈਲ 'ਚ ਹੀ ਸੀਗਾ ਇਹ।
ਕਈ ਭੈਣਾਂ ਦਾ ਮੈਨੂੰ ਧਿਆਨ 'ਚ ਨਹੀਂ ਆ ਰਿਹਾ ਹੈਗਾ, ਕਈਆਂ ਨਾਲ ਗੱਲ ਤਾਂ ਹੋਈ ਸੀਗੀ, ਕਿਹੜੀ ਭੈਣ ਨੇ ਪੇਮੈਂਟ ਕੀਤੀ ਹੈ ਮੈਨੂੰ ਇਹ ਵੀ ਨਹੀਂ ਯਾਦ ਹੈਗਾ, ਤਾਂ ਕਿਉਂਕਿ ਮੈਸੇਜਸ ਹੀ ਕਾਫੀ ਆਏ ਗਏ, ਵਿੱਚ ਕੁਝ ਡਿਲੀਟ ਹੋ ਗਏ, ਨਹੀਂ ਧਿਆਨ ਰਿਹਾ। ਇੱਕ ਸੂਟ ਹੋਰ ਹੈ ਭੈਣੇ, ਇਹ ਮੇਰਾ ਨਾ ਕਾਫੀ ਟਾਈਮ ਪਹਿਲਾਂ ਇਹ ਸੂਟ ਹੈ ਬਲੈਕ ਕਲਰ ਦਾ, ਅਸੀਂ ਨੇ ਪੋਸਟ ਕੀਤਾ ਸੀਗਾ ਜੀ। ਤੁਸੀਂ ਇਹ ਬਲੈਕ ਕਲਰ ਦਾ ਸੂਟ ਦੇਖ ਲਓ, ਕਿਹੜੀ ਵੀ ਭੈਣ ਦਾ ਹੈਗਾ, ਇਹਨਾਂ ਦੀ ਪੇਮੈਂਟ ਆਈ ਹੋਈ ਹੈ। ਬਲੈਕ ਕਲਰ ਦਾ ਵਿਦ ਦੁਪੱਟਾ ਕੰਪਲੀਟ ਇਹ ਹੈਗਾ ਜੀ, ਇਹਦੀ ਪੇਮੈਂਟ ਆਈ ਹੋਈ ਹੈ। ਹੋ ਗਏ ਇਹਨਾਂ ਨੂੰ ਪੰਜ ਛੇ ਮਹੀਨੇ ਆਰਡਰ ਕੀਤਿਆਂ ਨੂੰ, ਪਰ ਉਹਨਾਂ ਭੈਣ ਨੂੰ ਅਸੀਂ ਕੰਸਲਟ ਕੀਤਾ, ਕੰਟੈਕਟ ਕੀਤਾ ਤਾਂ ਉਹਨਾਂ ਦਾ ਕੋਈ ਰਿਪਲਾਈ ਨਹੀਂ ਆ ਰਿਹਾ ਸੀਗਾ। ਜਿਹੜੀ ਵੀ ਭੈਣ ਦਾ, ਜੇ ਤੁਸੀਂ ਇਹ ਵੀਡੀਓ ਦੇਖ ਰਹੇ ਹੋ ਤਾਂ ਜਿਹੜੀ ਵੀ ਭੈਣ ਦਾ ਹੈਗਾ ਪਲੀਜ਼ ਤੁਸੀਂ ਆਪਦਾ ਸਕਰੀਨਸ਼ਾਟ ਲੈ ਕੇ ਦੇ ਕੇ ਮੈਨੂੰ ਇਸ ਦਾ ਆਪਦੀ ਉਹ ਲੈ ਸਕਦੇ ਹੋ ਸੂਟ, ਹਨਾ। ਮੇਬੀ ਸ਼ਾਇਦ ਭੈਣ ਭੁੱਲ ਗਈ ਜਾਂ ਮੈਂ ਕੰਟੈਕਟ ਨੰਬਰ ਗਲਤ ਉਹ ਕਰ ਗਈ ਤੇ ਉਹਨਾਂ ਨੇ ਵੀ ਨਹੀਂ ਦੁਬਾਰੇ ਯਾਦ ਕਰਾਇਆ ਕਿ ਮੇਰਾ ਸੂਟ ਸੀਗਾ, ਮੈਂ ਪੇਮੈਂਟ ਕੀਤੀ ਹੈ। ਤਾਂ ਜਿਹੜੀ ਵੀ ਭੈਣ ਦਾ ਸੂਟ ਹੈਗਾ ਪਲੀਜ਼ ਤੁਹਾਨੂੰ ਯਾਦ ਆ ਗਿਆ ਹੋਊਗਾ, ਬਲੈਕ ਐਂਡ ਵਾਈਟ ਦਾ ਇਹ ਹੈਗਾ, ਨੀਚੇ ਨੈਟਿੰਗ ਲੱਗੀ ਹੋਈ ਸੀ, ਕਾਟਨ ਬੇਸ ਦਾ ਐਮਬ੍ਰੋਇਡਰੀ ਸੂਟ ਹੈ, ਤਾਂ ਪਲੀਜ਼ ਸਾਨੂੰ ਕੰਟੈਕਟ ਕਰਿਓ। ਹਾਂਜੀ, ਹੁਣ ਜਿਹੜਾ ਸੂਟ ਹੈ ਜੀ, ਇਹ ਸੂਟ ਹੈਗੇ ਸਟਿਚਡ ਸੂਟ ਹੈ, ਬਹੁਤ ਹੀ ਪਿਆਰਾ ਫਰੋਕ ਸਟਾਈਲ ਦੇ ਨਾਲ, ਜਿਹੇ ਜਿਹਾ ਮੈਂ ਪਾਉਣੀ ਹੁੰਦੀ ਆ, ਦੋ ਕਲੀਆਂ ਵਾਲੀ ਫਰੋਕ ਜੀ ਹੈ ਇਹ ਜੀ, ਵਿਦ ਇਹਨਾਂ ਦੇ ਚਾਕ ਹੈਗੇ ਆ। ਲਾਈਕ ਪਹਿਲਾਂ ਤਾਂ ਇਹਦਾ ਔਰੇਂਜ ਕਲਰ ਦਾ ਇਹ ਪ੍ਰੋਪਰ ਖੱਟਾ ਜਿਹਾ ਰੰਗ ਹੈ ਜਿਹੜਾ ਆਪਣਾ ਬੜਾ ਸੋਹਣਾ, ਤੇ ਇਹਦੇ ਵਿੱਚ ਗੋਲਡਨ ਬੁੱਟੀ ਹੈ ਜੀ, ਤੇ ਸੈਮੀ ਰਾਅ ਸਿਲਕ ਦਾ ਇਹ ਬੇਸ ਹੈ ਜੀ, ਗੋਲਡਨ ਇਹਦੀ ਬੁੱਟੀ ਹੈ, ਸੈਮੀ ਰਾਅ ਸਿਲਕ ਦਾ ਇਹਦਾ ਬੇਸ ਹੈ। ਇਹਦੇ ਵਿੱਚ ਅਸੀਂ ਬਰੀਕ ਕਲੀਆਂ ਪਾਈਆਂ ਨੇ ਇਨਸਰਸ਼ਨ ਵਾਲੀਆਂ ਜੀ, ਬਰੀਕ ਕਾਟਨ ਦੀਆਂ ਕਲੀਆਂ ਪਾਈਆਂ ਨੇ ਇਨਸਰਟ ਕਰਕੇ ਲੇਸਿੰਗ ਦਾ, ਤੇ ਇਸ ਤਰੀਕੇ ਦੇ ਨਾਲ ਇਹਦੀ ਐਮਬ੍ਰੋਇਡਰੀ ਕੀਤੀ ਹੈ, ਇਸ ਤਰੀਕੇ ਦੇ ਨਾਲ ਇਹਦੀ ਐਮਬ੍ਰੋਇਡਰੀ ਕੀਤੀ ਹੈ। ਜਿਹੜੀ ਸੈਂਟਰ 'ਚ ਹੈ ਉਹ ਉਵੇਂ ਹੈ ਤੇ ਚਾਕਾਂ ਤੇ ਇਸ ਤਰੀਕੇ ਦੇ ਨਾਲ ਹੈ, ਨਾਲ ਲੇਸਿੰਗ ਕੀਤੀ ਹੈ ਜੀ। ਤੇ ਬੜੀਆਂ ਸੋਹਣੀਆਂ ਇਹਨਾਂ ਦੀਆਂ ਬਾਹਾਂ ਬਣਾਈਆਂ ਨੇ, ਬਾਹਾਂ ਤੇ ਵੀ ਪ੍ਰੋਪਰ ਬੂਟਾ ਆਇਆ ਹੈ ਜੀ, ਜ਼ਰੀ ਦਾ ਬੂਟਾ ਹੈ, ਨਾਲ ਲੇਸਿੰਗ ਕੀਤੀ ਹੈ ਸਟਿਚਿੰਗ ਦੇ ਵਿੱਚ। ਤੇ ਨੈਕ ਲਾਈਨ ਇਸ ਦੀ ਇਸ ਤਰੀਕੇ ਦੇ ਨਾਲ ਹੈ, ਫਰੰਟ ਨੈਕ ਲਾਈਨ ਹੈ, ਬਹੁਤ ਹੀ ਪਿਆਰੀ ਨੈਕ ਲਾਈਨ ਬਣੀ ਹੈ ਡੀਸੈਂਟ, ਤੇ ਬੈਕ ਨੈਕ ਦੇ ਉੱਤੇ ਵੀ ਅਸੀਂ ਇਸ ਤਰੀਕੇ ਦੇ ਨਾਲ ਇਹਨੂੰ ਲੇਸਿੰਗ ਜੀ ਪ੍ਰੋਵਾਈਡ ਕੀਤਾ ਹੈ। ਓਵਰਆਲ ਲੁੱਕ ਸੂਟ ਦੀ ਇਸ ਤਰੀਕੇ ਦੇ ਨਾਲ ਜਾਂਦੀ ਹੈ। ਤੁਸੀਂ ਇਸ ਨੂੰ ਬੰਦ ਬਣਾਉਣਾ ਚਾਹੁੰਦੇ ਹੋ ਤਾਂ ਬੰਦ ਬਣ ਜਾਊਗਾ, ਸਿੰਪਲ ਏ ਲਾਈਨ ਬਣਾਉਣਾ ਚਾਹੁੰਦੇ ਹੋ ਜਾਂ ਸਿੰਪਲ ਸੂਟ ਬਣਾਉਣਾ ਚਾਹੁੰਦੇ ਹੋ, ਤੁਹਾਡੇ ਹਿਸਾਬ ਨਾਲ ਅਸੀਂ ਤਿਆਰ ਕਰ ਦਾਂਗੇ। ਜੇ ਤੁਹਾਨੂੰ ਸੂਟ ਪਸੰਦ ਆਇਆ ਤਾਂ ਇਹਦਾ ਸਕਰੀਨਸ਼ਾਟ ਲੈ ਲਿਓ, ਸਕਰੀਨਸ਼ਾਟ ਲੈ ਕੇ ਸਾਡੇ WhatsApp number ਤੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। ਨੰਬਰ ਹੈਗਾ ਚੁਰਾਨਵੇਂ ਇੱਕ ਸੌ ਸਤੱਤਰ ਦਸ ਚਾਰ ਸੌ ਬੱਤੀ। ਨੰਬਰ ਨੋਟ ਕਰੋ ਜੀ, ਨੌਂ ਚਾਰ ਇੱਕ ਸੱਤ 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 ਇੱਕ ਜ਼ੀਰੋ ਚਾਰ ਤਿੰਨ ਦੋ ਤੇ ਸਾਨੂੰ ਮੈਸੇਜ ਕਰ ਸਕਦੇ ਹੋ। ਇਹ ਸੂਟ ਜੇ ਤੁਹਾਨੂੰ ਚੰਗਾ ਲੱਗਦਾ, ਕਿਸੇ ਵੀ ਕਲਰ ਕੰਬੀਨੇਸ਼ਨ ਤੇ ਸੇਮ ਬੇਸ ਤੇ ਹੀ ਰੈਡੀ ਹੋ ਜਾਊਗਾ ਜੀ। ਜਿਹੜੇ ਹੁਣ ਸੂਟਸ ਨੇ ਜੀ, ਇਹ ਆਫਰ ਵਾਲੇ ਸੂਟਸ ਨੇ ਜੀ।
ਜੇ ਤੁਹਾਨੂੰ ਇਹ ਇਹਨਾਂ ਵਿੱਚ ਕੁਝ ਚੰਗਾ ਲੱਗਦਾ ਤਾਂ ਤੁਸੀਂ ਤੁਸੀਂ ਕੰਟੈਕਟ ਕਰ ਸਕਦੇ ਹੋ। ਇਹ ਜਾਰਜਟ ਦੇ ਸੂਟ ਸੀਗੇ ਜੀ, ਅਸੀਂ ਪਹਿਲਾਂ ਪੋਸਟ ਕੀਤੇ ਹੋਏ ਸੀਗੇ, ਉਹਨਾਂ ਦੇ ਵਿੱਚ ਦੋ ਪੀਸ ਰਹਿ ਗਏ ਨੇ। ਜਾਰਜਟ ਦੇ ਉੱਤੇ, ਪਿਓਰ ਜਾਰਜਟ ਦੇ ਉੱਤੇ ਇਹ ਸੂਟ ਨੇ, ਉੱਤੇ ਆਰੀ ਦਾ ਕੰਮ ਕੀਤਾ ਹੋਇਆ। ਸਾਰਾ ਪਿਓਰ ਜਾਰਜਟ ਦਾ ਫੈਬਰਿਕ ਰਹੂਗਾ ਜੀ ਤੇ ਉੱਪਰ ਸਾਰਾ ਆਰੀ ਦਾ ਕੰਮ ਕੀਤਾ ਹੋਇਆ। ਫਲੋਰਲ ਇਹ ਬੇਸ ਹੈ ਜੀ, ਬਹੁਤ ਹੀ ਸੋਹਣਾ, ਬਹੁਤ ਹੀ ਪਿਆਰਾ। ਬਾਟਮ ਜਿਹੜਾ ਹੈਗਾ ਇਹਦਾ ਪਲੇਨ ਰਹੂਗਾ ਜੀ, ਬਾਟਮ ਇਹਦਾ ਪਲੇਨ ਰਹੂਗਾ, ਮਸਲੀਨ ਦਾ ਬਾਟਮ ਹੈ, ਪਿਓਰ ਜਾਰਜਟ ਦੀ ਸ਼ਰਟ ਹੈ ਤੇ ਇਹਦਾ ਪਿਓਰ ਜਾਰਜਟ ਦਾ ਹੀ ਦੁਪੱਟਾ ਹੈ, ਬੜਾ ਸੋਹਣਾ ਖੁੱਲਾ ਡੁੱਲਾ ਢਾਈ ਮੀਟਰ ਦਾ ਦੁਪੱਟਾ ਹੈ ਤੇ ਦੁਪੱਟੇ ਦੀ ਲੁੱਕ ਇਸ ਤਰੀਕੇ ਦੇ ਨਾਲ ਜਾਂਦੀ ਹੈ। ਡਿਜੀਟਲ ਪ੍ਰਿੰਟਿੰਗ ਦਾ ਇਹ ਸੂਟ ਹੈ ਜੀ। ਪ੍ਰਾਈਸ ਇਸ ਦੀ ਸਤਾਈ ਸੌ ਰੁਪਏ ਰਹੂਗੀ ਜੀ, ਸਤਾਈ ਸੌ, ਸੌਰੀ, ਹਾਂ, ਸਤਾਈ ਸੌ ਰੁਪਏ ਇਸ ਦੀ ਪ੍ਰਾਈਸ ਰਹੂਗੀ। ਅਰਲੀਅਰ ਪ੍ਰਾਈਸ ਇਹਦੀ ਜ਼ਿਆਦਾ ਸੀਗੀ ਜੀ, ਹੁਣ ਅਸੀਂ ਇਸ ਨੂੰ ਡਿਸਕਾਊਂਟ ਦੇ ਉੱਤੇ ਕੱਢਿਆ। ਪਿਓਰ ਜਾਰਜਟ ਦਾ ਫੈਬਰਿਕ ਰਹੂਗਾ ਜੀ, ਬਾਟਮ ਇਹਦਾ ਮਸਲੀਨ ਦਾ ਰਹੂਗਾ, ਦੁਪੱਟਾ ਤੇ ਸ਼ਰਟ ਪਿਓਰ ਦਾ ਹੈ। ਜਿਹੜਾ ਅਗਲਾ ਸੂਟ ਹੈ ਜੀ, ਇਹ ਪਾਊਡਰਡ ਪਿੰਕ ਕਲਰ ਦੇ ਉੱਤੇ ਹੈ। ਕਲਰ ਕੰਬੀਨੇਸ਼ਨ ਇਹਦਾ ਡਿਫਰੈਂਟ ਹੈ, ਪੈਟਰਨ ਵੀ ਡਿਫਰੈਂਟ ਹੈ, ਬੇਸ ਸੇਮ ਰਹੂਗਾ ਜੀ, ਬੇਸ ਇਸ ਦਾ ਵੀ ਸੇਮ ਰਹੂਗਾ। ਜਾਰਜਟ ਦਾ ਇਹ ਫੈਬਰਿਕ ਹੈ, ਬਹੁਤ ਹੀ ਪਿਆਰਾ। ਤੁਸੀਂ ਇਹਦਾ ਕਲੋਜ਼ ਅਪ ਦੇਖ ਸਕਦੇ ਹੋ। ਪਾਊਡਰਡ ਪਿੰਕ ਰੰਗ ਹੈ ਜੀ, ਬਹੁਤ ਸੋਹਣਾ ਪਾਊਡਰਡ ਪਿੰਕ ਇਹ ਰੰਗ ਹੈ। ਇਹਦੇ ਉੱਤੇ ਆਰੀ ਦਾ ਕੰਮ ਕੀਤਾ ਗਿਆ, ਸਾਰੇ ਦੇ ਉੱਤੇ, ਸਾਰੇ ਬੇਸ ਦੇ ਉੱਤੇ ਆਰੀ ਦਾ ਕੰਮ ਹੈ। ਦੁਪੱਟੇ ਦੇ ਉੱਤੇ ਆਰੀ ਦਾ ਕੰਮ ਨਹੀਂ ਹੈ, ਸ਼ਰਟ ਦੇ ਉੱਤੇ ਆਰੀ ਦਾ ਕੰਮ ਹੈ। ਢਾਈ ਮੀਟਰ ਦਾ ਕੱਟ ਰਹੂਗਾ, ਢਾਈ ਮੀਟਰ ਦੇ ਢਾਈ ਮੀਟਰ ਤੇ ਆਰੀ ਦਾ ਕੰਮ ਰਹੂਗਾ। ਬਾਟਮ ਇਹਦਾ ਜੀ ਮਸਲੀਨ ਦਾ ਰਹੂਗਾ, ਪਾਊਡਰ ਪਿੰਕ ਮਸਲੀਨ ਦਾ ਇਹਦਾ ਬਾਟਮ ਰਹੂਗਾ ਜੀ। ਦੁਪੱਟਾ ਇਹਦਾ ਵੀ ਢਾਈ ਮੀਟਰ ਦਾ ਹੀ ਕੱਟ ਆਊਗਾ। ਦੁਪੱਟਾ ਖੁੱਲਾ ਡੁੱਲਾ ਹੈ ਜੀ, ਬਹੁਤ ਸੋਹਣਾ ਜਾਰਜਟ ਦਾ ਪਿਓਰ ਦਾ ਲਾਈਟ ਵੇਟਡ ਜਿਹਾ ਦੁਪੱਟਾ ਹੈ। ਬਾਰਡਰ ਹੈ ਇਸ ਤਰੀਕੇ ਦੇ ਨਾਲ, ਫੋਰ ਸਾਈਡ ਉੱਤੇ ਸੈਂਟਰ ਪੈਨਲ ਹੈ ਡਿਜੀਟਲ ਪ੍ਰਿੰਟਿੰਗ ਦੇ ਨਾਲ, ਬਹੁਤ ਹੀ ਸੋਹਣਾ। ਪ੍ਰਾਈਸ ਇਸ ਦੀ ਸਤਾਈ ਸੌ ਰੁਪਏ ਰਹੂਗੀ। ਦੋਨੇ ਸੂਟ ਇਹ ਕਾਫੀ ਡਿਸਕਾਊਂਟ ਪ੍ਰਾਈਸ ਤੇ ਦਿੱਤੇ ਹੋਏ ਨੇ। ਜਿਹੜੀ ਵੀ ਭੈਣ ਨੂੰ ਚੰਗਾ ਲੱਗਦਾ, ਤੁਸੀਂ ਸਾਨੂੰ ਮੈਸੇਜ ਕਰ ਸਕਦੇ ਹੋ। ਜਿਹੜੀਆਂ ਭੈਣਾਂ ਸਾਡੇ ਚੈਨਲ ਤੇ ਨਵੀਆਂ ਨੇ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਜੇ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਅਸੀਂ ਕੁਛ ਨਾ ਕੁਛ ਤੁਹਾਨੂੰ ਹਰ ਚੀਜ਼, ਹਰ ਵਾਰੀ ਕੁਛ ਨਾ ਕੁਛ ਨਵਾਂ ਦਿਖਾਉਂਦੇ ਆ, ਹਨਾ। ਤੇ ਸੌਰੀ, ਇੱਕ ਨਾ ਭੈਣਾਂ ਦਾ ਕੁਛ ਦੀਵਾਲੀ ਕਰਕੇ ਜਿਹੜਾ ਸਮਾਨ ਸੀਗੇ, ਆਰਡਰ ਸੀਗੇ, ਡਿਲੇਡ ਹੋ ਗਏ, ਛੁੱਟੀਆਂ ਹੋ ਗਈਆਂ। ਇੱਕ ਤਾਂ ਦੋ ਦੀਵਾਲੀਆਂ ਦੇ ਵਿੱਚ ਕਨਫਿਊਜ਼ਨ ਹੋ ਗਈ, ਇੱਕ ਵਿਸ਼ਵਕਰਮਾ ਡੇ ਆ ਗਿਆ, ਕੁਛ ਇੱਕ ਅੱਧੀ ਛੁੱਟੀ ਵੈਸੇ ਹੀ ਮਾਰ ਜਾਂਦੇ ਨੇ। ਹੁਣ ਤੋਂ ਥੋੜਾ ਜਿਹਾ ਡਿਲੇ ਲਈ ਸਾਨੂੰ ਅਸੀਂ ਸਭ ਤੋਂ ਮਾਫੀ ਮੰਗਦੇ ਆ ਤੇ ਹੁਣ ਅਸੀਂ ਦੁਬਾਰੇ ਕੰਮ ਕਰ ਰਹੇ ਹਾਂ, ਕੰਟੀਨਿਊ ਕਰਦੇ ਹਾਂ। ਤੇ ਜਿਹੜੀਆਂ ਭੈਣਾਂ ਦੇ ਪਾਰਸਲ ਪੈਂਡਿੰਗ ਰਹਿ ਗਏ ਜਾਂ ਕੰਮ ਇਨਕੰਪਲੀਟ ਹੈ, ਅਸੀਂ ਇਸੇ ਹਫਤੇ ਦੇ ਅੰਦਰ, ਲਾਈਕ ਮੰਡੇ ਤੱਕ ਤੁਹਾਨੂੰ ਕੰਪਲੀਟ ਕਰ ਦਾਂਗੇ ਜੀ, ਹਨਾ। ਅਗਲਾ ਸੂਟ ਹੈ ਜੀ, ਇਹ ਵਾਈਨ ਕਲਰ ਦੇ ਉੱਤੇ ਹੈ। ਬਹੁਤ ਸੋਹਣਾ ਵਾਈਨ ਦਾ ਫੈਬਰਿਕ ਹੈ ਜਿਹੜਾ ਕਿ ਕਰੇਪ ਦੇ ਉੱਤੇ ਆਊਗਾ। ਵਿਸਕੋਸ ਕਰੇਪ ਹੈ ਇਹ ਜੀ, ਸਾਮੀ ਹੈ, ਵਿਸਕੋਸ ਹੈ, ਪਰ ਵਿਸਕੋਸ ਬਹੁਤ ਲਾਈਟ ਵੇਟਡ ਹੈ ਕਿ ਤੁਹਾਨੂੰ ਪਿਓਰ ਦੀ ਲੁੱਕ ਜਾਊਗੀ। ਤੇ ਜਿਹੜਾ ਦੁਪੱਟਾ ਅਸੀਂ ਇਹਦੇ ਨਾਲ ਐਡ ਕੀਤਾ ਜੀ, ਉਹ ਕਮਲ ਦੀ ਚਨੌਨ ਦਾ ਢਾਈ ਮੀਟਰ ਦਾ ਦੁਪੱਟਾ ਹੈ, ਜਿਹਨੂੰ ਅਸੀਂ ਹੈਂਡ ਪੇਂਟ ਕੀਤਾ ਹੈ ਤੇ ਹੈਂਡ ਪੇਂਟ ਵੀ ਥੋੜਾ ਜਿਹਾ ਡਿਫਰੈਂਟ ਸਟਾਈਲ ਨਾਲ ਕੀਤਾ ਹੈ।
ਹੈਂਡ ਪੇਂਟ ਕੀਤਾ, ਬਹੁਤ ਸੋਹਣਾ ਇਹਦੇ ਦੁਪੱਟਾ ਕੀਤਾ ਇਸ ਤਰੀਕੇ ਦੇ ਨਾਲ, ਬਹੁਤ ਹੀ ਪਿਆਰਾ ਸੂਟ। ਅਸੀਂ ਇਹਨੂੰ ਪਲੇਨ ਰੱਖਿਆ ਜੀ, ਦੁਪੱਟੇ ਤੇ ਬੇਸਿਕਲੀ ਅਸੀਂ ਫੋਕਸ ਕੀਤਾ। ਚਨੌਨ ਦਾ ਦੁਪੱਟਾ ਹੈ ਜੀ ਇਹ, ਤੇ ਇਹਨੂੰ ਮਿਕਸ ਮੈਚ ਕਰਕੇ ਐਮਬ੍ਰੋਇਡਰੀ ਕੀਤੀ ਹੈ। ਬਹੁਤ ਸੋਹਣਾ ਇਹ ਸੂਟ ਰਹੂਗਾ ਜੀ। ਅਗਲਾ ਜਿਹੜਾ ਹੈਗਾ ਕਰੇਪ ਦਾ, ਬਰੂਜ਼ੀ ਬਰੂਜ਼ੀ ਸਾਡਾ ਬਰੂਜ਼ੀ ਰੌਲਾ ਪਾਉਣ ਲੱਗ ਗਿਆ, ਹਸ਼ ਨੋ। ਤੇ ਜਿਹੜਾ ਅਗਲਾ ਸੂਟ ਹੈ ਜੀ, ਇਹ ਕਰੇਪ ਦੇ ਉੱਤੇ ਹੈ, ਸੈਲਫ ਦੇ ਉੱਤੇ ਹੈ। ਸੌਰੀ, ਇਸ ਦੀ ਜਿਹੜਾ ਦੁਪੱਟੇ ਦੀ ਪ੍ਰਾਈਸ ਹੈਗੀ ਹੈ ਜੀ, ਇਹ ਹੈਂਡ ਪੇਂਟਿੰਗ ਵਾਲਾ ਸੂਟ ਹੈ, ਬਾਈ ਸੌ ਇਸ ਦਾ ਦੁਪੱਟੇ ਦੀ ਪ੍ਰਾਈਸ ਰਹੂਗੀ ਤੇ ਸਾਢੇ ਬਾਰਾਂ ਸੌ ਇਸ ਦੀ ਫੈਬਰਿਕ ਦੀ ਪ੍ਰਾਈਸ ਹੈ। ਸਾਢੇ ਬਾਰਾਂ ਸੌ ਇਸ ਫੈਬਰਿਕ ਦੀ ਪ੍ਰਾਈਸ ਰਹੂਗੀ ਜੀ। ਇਹ ਸਾਢੇ ਬਾਈ ਸੌ ਦਾ ਪਿਓਰ ਚਨੌਨ ਦਾ ਦੁਪੱਟਾ ਹੈ। ਲੇਸਿੰਗ ਅਸੀਂ ਇਨਕਲੂਡ ਨਹੀਂ ਕੀਤੀ ਹੈਗੀ, ਲੇਸਿੰਗ ਲਾਉਣਾ ਚਾਹੁੰਦੇ ਤਾਂ ਲੱਗ ਜੂਗੀ, ਅਦਰਵਾਈਜ਼ ਇਹ ਵੈਸੇ ਵੀ ਬਹੁਤ ਸੋਹਣਾ ਕੰਪਲੀਟ ਹੈ ਹਨਾ, ਆਪਦੇ ਆਪ 'ਚ ਹੀ ਬਹੁਤ ਸੋਹਣਾ ਰਹੂਗਾ। ਸਿੰਪਲ ਤੁਸੀਂ ਸਟਿਚਿੰਗ ਦੇ ਵਿੱਚ ਕੁਝ ਵਧੀਆ ਸਟਾਈਲ 'ਚ ਕਰਾ ਲਓ ਤਾਂ ਬਹੁਤ ਸੋਹਣਾ ਸੂਟ ਬਣੂਗਾ ਜੀ ਇਹ। ਨੈਕਸਟ ਹੈ ਜੀ, ਇਹ ਕਰੇਪ ਦੇ ਉੱਤੇ ਹੈ, ਸੈਲਫ ਜ਼ਿਗਜ਼ੈਗ ਦੀ ਕਰੇਪ ਹੈ ਜੀ। ਇਹ ਲਾਸਟ ਪੀਸ ਹੈ ਜੀ, ਹੁਣ ਸਾਡੇ ਕੋਲੇ ਕੱਲਾ ਇਹਦੇ ਹੋਰ ਆਰਡਰ ਨਹੀਂ ਮੂਵ ਕਰਦੇ ਹੈਗੇ, ਲਾਸਟ ਪੀਸ ਹੀ ਹੈ ਇਹ, ਹੈ ਨਾ। ਜ਼ਿਗਜ਼ੈਗ ਆਊਗਾ, peach and light dark the combination ਰਹੂਗਾ, ਮਸ਼ੀਨ ਐਮਬ੍ਰੋਇਡਰੀ ਦੇ ਨਾਲ ਕੀਤਾ ਹੋਇਆ, ਨਾਲ ਇਹਦਾ ਜ਼ਰੀ ਦਾ ਐਡ ਆਨ ਕੀਤਾ ਹੋਇਆ, ਸੇਮ ਧਾਗਿਆਂ ਦੇ ਨਾਲ ਕੰਮ ਕੀਤਾ, ਨਾਲ ਇਹਦੇ ਤੇ ਹਲਕਾ ਜਿਹਾ ਸਿਲਵਰ, ਗ੍ਰੇਇਸ਼ ਸਿਲਵਰ ਜ਼ਰੀ ਯੂਜ਼ ਕੀਤੀ ਗਈ ਹੈ। ਇਹਦੇ ਤੇ ਤੁਸੀਂ ਕਟਵਰਕ ਕਰਾਉਣਾ ਚਾਹੁੰਦੇ ਹੋ ਭੈਣੋ, ਤੁਸੀਂ ਕਰਵਾ ਸਕਦੇ ਹੋ। ਜੇ ਤੁਸੀਂ ਐਜ਼ ਸੱਚ ਲੈਣਾ ਚਾਹੁੰਦੇ ਹੋ ਤਾਂ ਐਜ਼ ਸੱਚ ਲਿਆ ਜਾਊਗਾ। ਕਟਵਰਕ ਦੀ ਪ੍ਰਾਈਸਿਸ ਐਕਸਟਰਾ ਰਹਿੰਦੀਆਂ ਨੇ। ਇਹਦੇ ਵਿੱਚ ਬਹੁਤ ਸੋਹਣਾ ਸੀ ਇਹਨੂੰ ਹਾਈਲਾਈਟ ਕੀਤਾ ਗਿਆ ਜੀ, ਤੇ ਐਵੇਂ ਜੋ ਕਰੀ ਇਹਨਾਂ ਦੀਆਂ ਬਾਹਾਂ ਦੇ ਉੱਤੇ ਕੀਤਾ ਗਿਆ, ਬਾਹਾਂ ਤੇ ਵੀ ਬੜਾ ਸੋਹਣਾ ਮਿਕਸ ਮੈਚ ਕੀਤਾ। ਐਂਕਰਿੰਗ ਕਰਕੇ ਆ ਸਾਰਾ ਗ੍ਰੇਸ਼ ਜਿਹੜੇ ਕੀਤਾ ਨਾ, ਇਹ ਸਾਰਾ ਭਰਿਆ ਹੋਇਆ ਜੀ ਪਾਣੀ, ਬਿਲਕੁਲ ਬਰੀਕ ਜਿਹਾ, ਪਰ ਜਦ ਨੇੜਿਓਂ ਦੇਖਦੇ ਤਾਂ ਬਹੁਤ ਸੋਹਣਾ ਕੰਮ ਜਾਂਦਾ। ਇੱਕ ਫੁੱਲ ਆਊਗਾ ਸੈਂਟਰ 'ਚ, ਤੁਸੀਂ ਇਹਨਾਂ ਨੂੰ ਬੈਲ ਸਲੀਵਸ ਬਣਾ ਸਕਦੇ ਹੋ। ਜਾਰਜ ਕਰੇਪ ਦਾ ਇਹ ਫੈਬਰਿਕ ਹੈ ਜੀ, ਸੈਲਫ ਇਸ ਦੀ ਲੁੱਕ ਹੈ, ਇਸ ਤਰੀਕੇ ਦੇ ਨਾਲ ਜ਼ਿਗਜ਼ੈਗ ਜਾਂਦਾ ਹੈ। ਪੀਚ ਕਲਰ ਹੈ ਲਾਈਟ ਡਾਰਕ ਦਾ। ਜਿਹੜੀ ਭੈਣ ਨੂੰ ਇਹ ਚੰਗਾ ਲੱਗਦਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਇਹਦੇ ਨਾਲ ਦੁਪੱਟਾ ਵੀ ਰੈਡੀ ਹੈ, ਦੁਪੱਟੇ ਤੇ ਵੀ ਐਮਬ੍ਰੋਇਡਰੀ ਹੈ, ਹਨਾ। ਦੁਪੱਟਾ ਟੈਬੀ ਸਿਲਕ ਦਾ ਅਸੀਂ ਐਡ ਔਨ ਕੀਤਾ ਹੈ ਤੇ ਇਹਦੇ ਪੱਲਿਆਂ ਤੇ ਇਸ ਤਰੀਕੇ ਦੇ ਨਾਲ ਐਮਬ੍ਰੋਇਡਰੀ ਹੈ ਜਿਹੜੀ ਕਿ ਸੂਟ ਦੇ ਉੱਤੇ ਕੀਤੀ ਸੀਗੀ। ਪ੍ਰਾਈਸ ਇਸ ਦੀ ਪਚਵੰਜਾ ਸੌ ਰਹੂਗੀ, ਵਿਦ ਲੇਸਿੰਗ ਕੰਪਲੀਟ ਇਹ ਸੂਟ ਹੈ ਜੀ। ਪਚਵੰਜਾ ਸੌ ਦੀ ਇਸ ਪ੍ਰਾਈਸ ਰਹੂਗੀ, ਪਚਵੰਜਾ ਸੌ। ਜਿਹੜੀ ਭੈਣ ਨੂੰ ਇਹ ਚੰਗਾ ਲੱਗਦਾ, ਤੁਸੀਂ ਸਾਨੂੰ ਆਰਡਰ ਕਰ ਸਕਦੇ ਹੋ। ਅਗਲਾ ਸੂਟ ਹੈ ਜੀ ਇਹ, ਅਗਲਾ ਹੈਗਾ ਸੈਮੀ ਸਟਿਚਡ ਲਹਿੰਗਾ, ਜਿਹੜਾ ਕਿ ਅਸੀਂ ਨਾ ਬਲੌਕ ਦੇ ਉੱਤੇ ਤਿਆਰ ਕਰਾਇਆ। ਬਹੁਤ ਸੋਹਣਾ ਬਲੈਕ ਕਲਰ ਦੇ ਉੱਤੇ ਇਹ ਖਾਦੀ ਦੇ ਉੱਤੇ ਤਿਆਰ ਕੀਤਾ, ਬਲੌਕਸ ਦੇ ਉੱਤੇ ਕਲੀਆਂ ਪਾਈਆਂ ਨੇ ਖੂਬ ਸਾਰੀਆਂ, ਹਨਾ। ਤਾਂ ਪਹਿਲਾਂ ਤੁਸੀਂ ਇਹਦਾ ਓਵਰਆਲ ਲੁੱਕ ਦੇਖ ਸਕਦੇ ਹੋ ਬਲੌਕਸ ਦਾ, ਬਹੁਤ ਸੋਹਣਾ ਨੀਟ ਐਂਡ ਕਲੀਨ ਇਹਦਾ ਬਲੌਕ ਕੀਤਾ ਹੋਇਆ ਗੋਲਡਨ ਦੇ ਵਿੱਚ ਤੇ ਮਜੰਟਾ ਦੇ ਵਿੱਚ। ਬਰੂਜ਼ੀ ਵੇਟ, ਮਜੰਟਾ ਦੇ ਵਿੱਚ ਤੇ ਗੋਲਡਨ ਦੇ ਵਿੱਚ ਇਹਦਾ ਬਲੌਕ ਕੀਤਾ ਹੋਇਆ, ਬਹੁਤ ਹੀ ਸੋਹਣਾ ਹੈ। ਮਜੰਟਾ ਵੀ ਥੋੜਾ ਜਿਹਾ ਕਲਾਹੇ ਰੰਗ ਦੇ ਉੱਤੇ ਹੈ, ਦੁਪਹਿਰ ਖਿੜੀ ਜਿਹਦੇ ਫੁੱਲਾਂ ਵਾਲਾ ਇਹ ਹੈਗਾ। ਤੇ ਜਿਹੜਾ ਇਹਦਾ ਫਲੇਅਰ ਹੈ ਬਹੁਤ ਜ਼ਿਆਦਾ ਹੈ, ਬਹੁਤ ਫਲੇਅਰ ਹੈ। ਤੁਸੀਂ ਮਤਲਬ ਇਹ ਸੈਮੀ ਸਟਿਚਡ ਹੈ, ਹਜੇ ਵੀ ਅਸੀਂ ਸਟਿਚਿੰਗ ਕੀਤੀ ਨਹੀਂ ਹੈਗੀ, ਕਲੀਆਂ ਪਾ ਕੇ ਰੱਖਿਆ ਹੋਇਆ। ਫਲੇਅਰ ਇਹਦਾ ਬਹੁਤ ਹੈ।
ਤਾਂ ਤੁਸੀਂ ਇਸ ਨੂੰ ਆਪਦੇ ਆਰਡਰ ਕਰ ਸਕਦੇ ਹੋ। ਬੈਕ ਫਰੰਟ ਤੇ ਦੋਨਾਂ ਤੇ ਬਲੌਕ ਕੀਤਾ ਹੋਇਆ ਜੀ। ਤੇ ਜਿਹੜੇ ਇਹਦਾ ਕੁੜਤੀ ਰਹੂਗੀ, ਕੁੜਤੀ ਦੇ ਉੱਤੇ ਫਰੰਟ ਦੇ ਉੱਤੇ ਬੁੱਟੀਆਂ ਰਹਿਣਗੀਆਂ ਜੀ। ਕੁੜਤੀ ਦੇ ਫਰੰਟ ਜਿਹੜਾ ਹੋਊਗਾ, ਉੱਪਰ ਫਰੰਟ ਰਹੂਗਾ, ਉਹਦੇ ਉੱਤੇ ਇਸ ਤਰੀਕੇ ਦੇ ਨਾਲ ਬੂਟੀਆਂ ਰਹਿਣਗੀਆਂ ਤੇ ਜਿਹੜੀਆਂ ਬਾਹਾਂ ਨੇ ਉਹਨਾਂ ਤੇ ਇਸ ਤਰੀਕੇ ਦੇ ਨਾਲ ਬਾਰਡਰ ਰਹੂਗਾ। ਬਾਹਾਂ ਦੇ ਉੱਤੇ ਬਾਰਡਰ ਆਊਗਾ, ਫਰੰਟ ਬੈਕ ਫਰੰਟ ਦੇ ਉੱਤੇ ਬੂਟੀਆਂ ਰਹਿਣਗੀਆਂ। ਬਾਰਡਰ ਹੀ ਅਸੀਂ ਹੇਠਾਂ ਘੇਰੇ ਤੇ ਕੀਤਾ ਤੇ ਉਵੇਂ ਜੁਕਰੀ ਸ਼ਰਟ ਤੇ ਰਹੂਗਾ। ਬਹੁਤ ਸੋਹਣਾ ਲੁੱਕ ਜਾਊਗਾ। ਤੇ ਜਿਹੜਾ ਇਹਦਾ ਦੁਪੱਟਾ ਹੈ ਜੀ, ਇਹ ਇਸ ਤਰੀਕੇ ਦੇ ਨਾਲ ਹੈ। ਬਲੈਕ ਦੇ ਉੱਤੇ ਅਸੀਂ ਬਲੌਕ ਪ੍ਰਿੰਟ ਕੀਤਾ ਹੋਇਆ, ਫੋਰ ਸਾਈਡਡ ਇਹਦਾ ਬਾਰਡਰ ਹੈ, ਬਹੁਤ ਹੀ ਪਿਆਰਾ। ਲੇਸਿੰਗ ਲਾਉਣੀ ਹੈ ਤਾਂ ਲੇਸਿੰਗ ਲੱਗ ਜੂਗੀ, ਅਦਰਵਾਈਜ਼ ਲੇਸਿੰਗ ਦੀ ਜ਼ਰੂਰਤ ਵੀ ਨਹੀਂ ਹੈ, ਆਪਦੇ ਆਪ 'ਚ ਇੱਕ ਕੰਪਲੀਟ ਹੈ। ਪ੍ਰਾਈਸ ਇਸ ਲਹਿੰਗੇ ਦੀ ਵਿਦ ਸਟਿਚਿੰਗ, ਜੇ ਤੁਸੀਂ ਸਾਥੋਂ ਸਟਿਚ ਕਰਾਉਣਾ ਚਾਹੁੰਦੇ ਹੋ ਤਾਂ ਹੁਣ ਸੈਮੀ ਸਟਿਚਡ ਤਾਂ ਇਹ ਹੈਗਾ ਹੀ ਹੈ, ਵਿਦਆਊਟ ਸਟਿਚਿੰਗ ਇਹ ਦਸ ਹਜ਼ਾਰ ਦਾ ਹੈ ਤੇ ਜੇ ਇਹਨੂੰ ਸਟਿਚਿੰਗ ਕੰਪਲੀਟ ਕਰਾਉਣਾ ਚਾਹੁੰਦੇ ਹੋ ਤਾਂ ਇਹ ਬਾਰਾਂ ਹਜ਼ਾਰ 'ਚ ਤੁਹਾਨੂੰ ਕੰਪਲੀਟ ਕਰਕੇ ਦੇ ਦਾਂਗੇ। ਇਹਦੇ 'ਚ ਲਾਈਨਿੰਗ ਇਨਕਲੂਡ ਨਹੀਂ ਕੀਤੀ, ਬਾਕੀ ਕਲੀਆਂ ਵਗੈਰਾ ਸਾਰਾ ਕੁਝ ਇਨਕਲੂਡ ਕੀਤਾ ਗਿਆ ਹੈ ਨਾ। ਬਹੁਤ ਸੋਹਣਾ ਇਹ ਬਣਿਆ ਹੋਇਆ, ਖਾਦੀ ਸਿਲਕ ਦਾ ਫੈਬਰਿਕ ਹੈ। ਇਹਦੇ ਫੈਬਰਿਕ ਹੀ ਬਹੁਤ ਸੋਹਣਾ, ਫਲੇਅਰ ਹੈ, ਸਟਾਈਲਿਸ਼ ਹੈ। ਤੁਸੀਂ ਇਹਦੇ ਤੇ ਕੁਝ ਆਰੀ ਦਾ ਕੰਮ ਕਰਾਉਣਾ ਚਾਹੁੰਦੇ ਹੋ ਜਾਂ ਹੈਂਡ ਵਰਕ ਕਰਾਉਣਾ ਚਾਹੁੰਦੇ ਹੋ ਤਾਂ ਉਹ ਵੀ ਹੋ ਜਾਊਗਾ। ਬਲੈਕ ਕਲਰ ਇਸ ਦਾ ਫੈਬਰਿਕ ਦਾ। ਉਮੀਦ ਕਰਦੇ ਹਾਂ ਜਿਹੜਾ ਵੀ ਅਸੀਂ ਅੱਜ ਸਟਾਕ ਲੈ ਕੇ ਆਏ ਹਾਂ ਤੁਹਾਨੂੰ ਚੰਗਾ ਲੱਗਿਆ ਹੋਊਗਾ, ਕੁਝ ਡਿਫਰੈਂਟ ਲੱਗਿਆ ਹੋਊਗਾ। ਜੇ ਕੁਝ ਚੰਗਾ ਲੱਗਿਆ ਤਾਂ ਭੈਣੋ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।